ਕੀ ਗੱਲ ਹੋ ਗਈ? ਖੜ ਜੋ ਯਾਰ, ਐ ਕਿਉਂ ਭਾਈ ਦਿਓ? ਸੂਈ ਬੱਕਰੀ, ਇਹਦੇ ਚ ਕੋਈ ਘਾਟ ਤਾਂ ਹੈ?
ਲੰਬੀ ਦਾ।
ਮਹਾ ਮੱਟੀ ਸਿਆਣਾ ਬਣਾ ਖੜਾ ਕਿ ਤੂੰ ਨਾ ਲੜਾ ਦੇ ਨਾ।
ਨਾ ਨਾ।
ਵਧੀਆ ਹਟਾ ਤੇ ਵਧੀਆ ਰਿਹਾ। ਕੀ ਫਾਇਦਾ ਬੋਲਿਆ, ਆਪਾਂ ਲੜਨਾ ਹੈ ਵਪਾਰੀ ਬੰਦਿਆਂ ਦੋ ਨੇ ਬਾਈ।
ਇਹ ਸੂਈ ਹੋਈ ਹੈ।
ਕੱਢ ਇੱਧਰ।
ਆਦੇ ਮਗਰ ਜੋੜਾ ਬੱਚਿਆਂ ਦਾ ਹੀ, ਇਹਦੇ ਮਗਰ ਜੋੜਾ ਬੱਚਿਆਂ ਦਾ। ਆ ਡੱਬੀ ਸੋਨੇ ਵਾਲੀ ਆ।
ਆ ਕੋਈ ਤੂੰ ਇਹਨੂੰ ਛੱਡ, ਉਹ ਦਿਖਾ, ਫੇਰ ਇਹ ਦੇਖਦੇ ਆ। ਆ ਦਿਖਾ ਬੱਕਰੀ, ਦੇਖ ਬਾਈ। ਓਏ ਮੁੰਡਿਓ, ਚੈੱਕ ਕਰੋ।
ਉਹ ਬੱਕਰੇ
ਆ ਫੜੀ ਮੇਰੀ।
ਤੂੰ ਇੱਧਰ ਆ, ਮੈਂ ਘੇਰਦਾ। ਬਸ ਬਸ।
ਹੈ।
ਆ ਕਿਵੇਂ ਹੈ ਬੱਕਰੀ? ਗੱਭਣ ਹੈ?
ਇਹ ਵੀ ਕੱਪੜਾ
ਇਹ ਕੱਪੜਾ ਹੀ ਹੈ।
ਆ ਵੀ ਗਾਲੀ ਵੀ ਕੱਪੜੇ।
ਚੱਲ ਤੂੰ ਪਹਿਲਾਂ ਆ ਦਿਖਾ।
ਦੇਖ ਲਓ ਜੀ।
ਬੱਚੇ ਇਹਦੇ ਕਹੇ ਨੇ?
ਬਸ ਇੱਕ ਆ ਜੀ।
ਬਾਈ ਆ ਜਾਓ, ਦੇਖੋ ਵੀਰੇ, ਬਾਬਾ ਜੀ।
ਤੂੰ ਨਾਲ ਨਾ ਆਇਆ।
ਅੱਛਾ, ਤੂੰ ਨਾਲ ਹੈ ਮੇਰੇ?
ਆਏਗਾ ਆਏਗਾ ਨਾਲ।
ਬਸ ਠੀਕ ਹੈ, ਆ ਜਾ, ਕੋਈ ਨੀ, ਕਰ ਲਾਂਗੇ ਗੱਲ। ਤੈਨੂੰ ਪਸੰਦ ਹੈ ਸਭ?
ਓਏ ਇੱਧਰ ਕੇ ਬੱਚਾ
ਬੱਚਾ ਕਿਹੜਾ ਬਾਈ ਇਹਦਾ?
ਕੋਈ ਨੀ, ਬੱਚੇ ਦਿਖਾਉਂਦੇ, ਬੱਚੇ ਲਿਆਓ ਬਾਈ।
ਵੀਰੇ ਇੱਕ ਬੱਚੇ ਆ।
ਉਹ ਤੂੰ ਮੈਨੂੰ ਛੱਡ, ਉਹਨਾਂ ਬੱਚੇ ਫੜ ਲਿਆ ਕੱਟ ਕੇ। ਤੂੰ ਲਿਆ ਅਮਰੀਕਾ।
ਇੱਕ ਬੱਚਾ ਕੋਈ ਨਾ, ਸ਼ੇਰਾ ਜਿਹਾ ਬੱਚਾ ਨਹੀਂ।
ਦੇਖੋ ਵੀਰੇ, ਐਂ ਚੰਗੀ ਤਰ੍ਹਾਂ ਢਾਈ ਮਾਰੋ, ਆਪਾਂ ਨੇ ਲੈਣੇ ਨੇ ਯਾਰ, ਰੁਪਈਏ ਲਾਉਣੇ ਹੈ।
ਹਾਂ,
ਦੇਖਾ, ਦੰਦ ਤੱਕ ਥਾਈ ਖੜੀ ਹੈ।
ਹੋਰ ਦੇਖ ਲਓ, ਕੋਈ ਗੱਲ ਨਹੀਂ, ਛੱਡ ਦੇ ਨੂੰ।
ਫਿੱਟ ਹੈ ਤੁਹਾਡੇ ਲਓ ਨਹੀਂ ਆ ਰਿਹਾ ਲੋ ਕੱਪੜਾ ਜੀ।
ਇਹ ਦੇਖ ਲਓ, ਆਹ ਡੱਬੀ ਦੇਖ ਲਓ। ਰਹਿਣ ਦਾ ਰਹਿਣ ਦਾ ਬਸ।
ਉਹ ਚੱਕ ਲਿਆ, ਚੱਕ ਲਿਆ, ਚੱਕ ਲਿਆ।
ਬੱਚਾ ਤਾਂ ਵਿਖਾ ਦੇ ਮਾੜਾ ਜਿਹਾ ਬਾਈ।
ਦਿਖਾ ਦੇ ਸ਼ੇਰਾ ਜਿਹਾ ਬੱਚਾ, ਉਹ ਦੇਖ ਲੈ ਸ਼ੇਰਾ ਜਿਹਾ ਵੀਰੇ।
ਅੱਛਾ ਠੀਕ ਹੈ, ਦੇਖ ਲਿਆ, ਦੇਖ ਲਿਆ, ਬਾਬਾ ਬੰਦ ਕਰ। ਇਹ ਬਾਈ ਗੱਬਣ ਹੈ।
ਆ ਵੀ ਕੱਪੜਾ ਹੀ ਆ ਲੈ, ਇਹ ਦੇਖ ਲਓ, ਉਹ ਕਾਲੀ ਖੜੀ ਆ ਲਵੇ, ਉਹ ਵੀ ਕੱਪੜੇ ਆ ਜੀ।
ਇਹ ਲਿਆ। ਇਹ ਨਵੀਂ ਆ ਭਾਈ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀਰੇ 3.5 3.75 ਦੀ ਡਾਕਟਰ ਕਰ।
ਆ ਇੰਨੇ ਕੁ ਦੀ, ਇੰਨੇ ਕੁ ਦੀ। ਇਹ ਚੰਗੀ ਆ ਉਹਦੇ ਨਾਲ ਰੱਬੀ ਨੂੰ।
ਕਿਹੜੀ ਵੀਰੇ?
ਵੀਰੇ ਆ ਚੰਗੀ ਆ ਬਾਈ ਬੱਕਰੀ, ਉਹ ਕੱਦ ਵਾਲੀ ਆ।
ਆ ਚੱਲੀ ਬਈ। ਆਹ ਵੀਰੇ।
ਕੰਨ ਵੀ ਸੋਹਣਾ ਪੱਠ ਦਾ।
ਹਾਂ, ਹਾਂਜੀ ਬਾਈ। ਆਹ ਦੇਖ ਬੱਕਰੀ ਤੂੰ।
ਬਾਈ ਆਹ ਦੇਖੋ ਵੀਰੇ,
ਹਾਂਜੀ, ਲੈ ਜੰਨੇ ਬਾਈ, ਮੈਂ ਭੇਜਦਾ ਦੋ।
ਆਹ ਦੇਖੋ ਤੋਰ ਫੇਰ ਕੇ ਬਾਈ।
ਲਓ ਜੀ, ਆ ਵੀ ਦੇਖ ਲਓ, ਬੱਚਾ ਇਹਦੇ ਨਾਲ ਕਾਲਾ ਕਾਲਾ ਪੱਠੇ ਆ ਜੀ।
ਹਟ ਜਾਓ। ਅੱਛਾ ਅੱਛਾ, ਹਾਂ, ਇਹ ਤਾਂ ਜਵਾਨੀ ਦੀ ਵੀ ਹੈ, ਇਹ ਤਾਂ ਨਵੀਂ ਹੈ ਯਾਰ।
ਹਾਂ, ਨਵੀਂ ਇਹਦੇ ਕਾਸਾ ਮਾਰਿਆ ਹੋਇਆ ਕੀ ਇਹਦੇ ਮਗਰ
ਕੰਨਾ ਹੈ ਬੱਚਾ ਦੱਸਦਾ ਥੱਲੇ।
ਬੱਚਾ ਕਾਲਾ ਜੀ ਪੱਠ।
ਚੋਲਾ ਦਿਖਾ ਦੇ ਭਾਈ ਮਾਲਕਾਂ ਨੂੰ ਲਾ ਕੇ।
ਲਓ ਜੀ, ਲਓ।
ਛੋਟੇ ਭਾਈ, ਇੱਧਰ ਨੂੰ ਹੋ ਜਾ ਮੜ ਜਾ, ਇੱਧਰ ਨੂੰ ਹੋ ਜਾ।
ਲਓ ਜੀ, ਲੈ ਵੀਰੇ ਮਾਰ ਲਾ ਤਾਂ ਕੋਈ ਐਖੜ ਨਹੀਂ, ਕੋਈ ਕੁਛ ਨਹੀਂ, ਆਪੀ ਖਾਲੀ ਕਰੀ।
ਆ ਪਹਿਲਾ ਥਣ ਕਿਵੇਂ ਆ ਛੱਡੀ?
ਹਾਂ, ਓਕੇ, ਲੈ ਲੈ, ਕੋਈ ਚੱਕਰ ਨਹੀਂ।
ਸਹੀ ਹੈ।
ਐਖੜ ਨਹੀਂ ਵੀਰੇ, ਜਮੀ ਪੋਲੀ ਪਈ ਆ। ਇੱਕ ਤਾਂ ਐਖੜ ਹੁੰਦਾ ਜੀ।
ਓਏ ਬਈ, ਉਹ ਅਣਜਾਣ ਨੇ ਬੰਦੇ, ਉਹਨਾਂ ਨੂੰ ਸਾਰਾ ਕੁਝ।
ਠੀਕ ਆ।
ਵੀਰੇ ਉਹਦਾ ਕੀ ਪਤਾ ਵੀਰੇ, ਐਖੜ ਪੋਲਾ ਲਾ ਕੇ ਉਹਦਾ ਫਾਇਦਾ ਕੀ ਬੱਕਰੀਆਂ ਦਾ
ਅਣਜਾਣ ਨੂੰ ਆਪਾਂ ਕਿਸੇ ਰਸਤੇ ਦਾ
ਯਾਰ ਸਹੀ ਬੰਦਾ
ਭਾਈ।
ਪਾਈਏ, ਪਰ ਨਿਰੀ ਆਪਦੀ ਦਲਾਲੀ ਦਾ ਵੀ
ਸਹੀ ਬੰਦਾ ਉਹਨਾਂ ਦਾ ਰੱਖਣਾ।
ਨਹੀਂ ਵੀਰੇ, ਐਖੜ ਦਾ ਕੀ ਫਾਇਦਾ ਯਾਰ, ਕਿਹੜਾ ਪਸ਼ੂ।
ਨਹੀਂ। ਕੱਲ ਨੂੰ ਲੋਕ ਕਰਦੇ ਨੇ ਸਾਨੂੰ ਗਾਲਾਂ, ਆਪਾਂ ਗਾਲਾਂ ਕਿਉਂ ਸੁਣੀਏ?
ਸਹੀ ਗੱਲ ਹੈ।
ਕਿਉਂ ਜੀ?
ਨਹੀਂ ਨਹੀਂ, ਸਹੀ ਗੱਲ ਹੈ।
ਪਸੰਦ ਆਊ ਲਊ, ਨਹੀਂ ਨਾ ਲਓ।
ਹਾਂ, ਉਹ ਕਾਲਾ ਬੱਚਾ ਵੀਰੇ ਉਹ।
ਇਹ ਦੋਵਾਂ ਦਾ ਘਰ ਯਾਰ ਹੈ ਬਾਈ। ਠੀਕ ਆ, ਦੋਏ ਬੱਕਰੀਆਂ ਦੇ ਇਹਨਾਂ ਨੂੰ।
ਉਹ ਦੇਖ ਬੱਚੇ ਬਾਈ।
ਲਿਆ ਬਾਈ, ਕਹੇ ਇੱਕੋ ਹੀ ਹੈ, ਹੇਦੀ ਹੈ।
ਵੇਖ ਲਓ, ਵੇਖ ਲਓ।
ਆ ਮਾਈ ਨੂੰ ਦਿਖਿਆ ਦੇ ਆ ਬਾਈ। ਮੈਂ ਤਾਂ ਆਖਿਆ ਮਹਾ ਮੱਟੀ ਸਿਆਣਾ ਬੈਣਾ ਖੜਾ ਕਿ ਤੂੰ ਨਾ ਲੜਾ ਦੇ ਨਾ।
ਨਹੀਂ ਨਹੀਂ
ਵਧੀਆ ਹਟਾ ਤੇ ਵਧੀਆ ਰਿਹਾ। ਕੀ ਫਾਇਦਾ ਬੋਲਿਆ, ਆਪਾਂ ਲੜਨਾ ਹੈ ਵਪਾਰੀ ਬੰਦਿਆਂ ਤੋਂ। ਠੀਕ ਹੈ ਮੇਮਣੀ ਹੈ ਬਾਈ। ਆ ਦੋਵਾਂ ਦਾ ਹੀ ਦੱਸ ਦੇ, ਇੱਕ ਤਾਂ ਉਹ ਬਾਗੀ ਉਹਨਾਂ ਨੇ ਮੱਟੀ ਫੜ ਕੇ ਉਹ ਬੈਠਾ।
ਉਹ ਕਾ ਡੱਬੀ ਜੀ ਕੋ ਕਾਲੀ ਲੈ ਫੜਾ।
ਇਹਨਾਂ ਦੋਵਾਂ ਦੇ ਇੱਕ ਗੱਬਣ ਹੈ, ਇੱਕ ਥੱਲੇ ਇੱਕ ਬੱਚਾ ਹੈ। ਇੱਧਰ ਕਰ ਲੈ ਕਿਹੜੀ
ਹਾਂ
ਹਾਂ ਨਹੀਂ, ਆ ਜਿਹੜੀ ਸੋਈ।
ਉਹ ਛੱਡ ਦਈਏ।
ਹਾਂਜੀ।
ਚਲ ਆ ਕੱਲੀ ਦੱਸ ਦੇ ਭਾਈ, ਇੱਧਰ ਕਰ ਲੈ ਤੂੰ, ਉਹ ਮੁੰਡਿਆਂ ਕਨੀ ਵੀਡੀਓ ਬਣਾ ਲੈਣਗੇ।
ਲਓ ਜੀ।
ਹਾਂ ਭਾਈ, ਦੱਸਾਂ ਕੱਲੀ ਦਾ ਲੈਣ ਦੇਣ ਗੱਲ ਕਰੀ।
ਮੁੱਲ ਤਾਂ 32,000 ਕਰ ਦਿਆਂ ਰਾਜੂ ਨੇ ਨਾ ਟਪਾਰ ਨਹੀਂ ਮਾਰਦੇ।
ਟੱਪਾਂ ਰਾਈਆਂ ਨਾ ਮਾਰ ਨਾ, ਇਹ 32 ਦੀ ਹੈ, ਹਿਸਾਬ ਚ ਆ ਜਾ।
ਚਲੋ ਕੋਈ ਗੱਲ ਨੀ,
ਨਵੇਂ ਬੰਦੇ ਨੇ, ਗੰਗਾ ਨਗਰ ਤੋਂ ਆਏ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੰਜ ਚਾਰ ਬੱਕਰੀਆਂ ਇਹਨਾਂ ਨੂੰ ਦਵਾ ਵੀ ਦਿੱਤੀਆਂ, ਬਾਬੇ ਰਾਜੂ ਤੋਂ ਵੀ ਦਵਾਤੀ।
ਠੀਕ ਹੈ ਜੀ।
ਹਿਸਾਬ ਚ ਆ ਜਾ, ਰਾਮੂ ਤੋਂ ਵੀ ਦਵਾਤੀਆਂ।
ਨਾ ਠੀਕ ਹੈ ਜੀ, ਦੱਸ ਦਿਓ ਕੋਈ ਗੱਲ
ਠੀਕ ਹੈ, ਜੇ 32 ਵਾਲੀ ਹੁੰਦੀ ਮੈਂ ਹੀ ਤੇਰੇ ਕਨੀ ਭੱਜ ਭੱਜ ਪੈਂਦਾ। ਬੱਕਰੀਆਂ ਦਾ ਲੈਣਾ ਵੀਰੇ ਮੈਂ, ਕੱਲ ਨੂੰ ਤੂੰ ਐ ਕਹੇਂਗਾ ਰਾਜੂ ਦੀ ਮਰਜ਼ੀ ਨਾਲ ਲਈਆਂ ਨੇ, ਰਾਜੂ ਨੇ ਲਟਾਤੇ।
ਯਾਰ ਇਹ ਤਾਂ ਲੈ ਦੇਣੀ। ਹਾਂ, ਤੁਸੀਂ ਕੋਈ ਰਾਹ ਵੀ ਦਿਓ ਨਾ,
ਰਹਿ ਤੇਰੀ ਵੀ ਚਾਹੀਦੀ ਆ ਕੋਈ।
ਮਾੜੀ ਮੋਟੀ ਰਾਹ ਵੀ ਦਿਓ ਨਾ, ਰਾਹ ਰੂ ਵੀ ਦਿਓ ਮਾੜਾ ਮੋਟਾ ਇਹਨੂੰ।
ਵੀਰੇ ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਸਹੀ ਬੰਦਾ।
ਹਾਂ, ਜੇ ਇਹਨੂੰ ਕੋਈ ਰਾਹ ਦਿਓਗੇ ਤਾਂ ਫੇਰ ਹੀ ਜਾ ਕੇ ਕੋਈ ਗੱਲਬਾਤ ਕਰੂ।
ਨਹੀਂ ਨਹੀਂ, ਉਹ ਤਾਂ ਸਹੀ ਗੱਲ ਹੈ ਜੀ। 15,000 ਕਹਿੰਦੇ।
ਨਹੀਂ, 15 ਦੀ ਨਹੀਂ ਬਣਨੀ, ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਪੱਠ ਤੇਰੇ ਪਸੰਦ ਹੈ?
ਪਰਸ ਤਾਂ ਪਸੰਦ ਆ।
ਹੈ
ਪੈਸਿਆਂ ਨਾਲ ਪਸੰਦ
ਲੱਸੀ ਵੀ ਹੋ ਗਈ।
ਜੱਸੀ ਵੀ ਸਭ ਕੁਛ ਹੈ ਤਾਂ ਮੋਠ ਖਾਦੇ ਨੇ।
ਵੀਰੇ ਪੂਰੀ ਪਸ਼ੂਆਂ ਦੀ ਹਾਲਤ ਵਿਗੜ ਗਈ ਕਣੀ ਨਹੀਂ ਕਰਦੇ ਸਾਰੇ ਉਹ ਆ ਵੀਰੇ।
ਸਾਰੇ ਕਿਤੇ ਮੀਂਹ ਪੈਣ ਲੱਗ ਰਿਹਾ ਜੇ ਸਾਰੇ ਪੰਜਾਬ 'ਚ। ਲੈ ਮੈਂ ਕਰਾਂ ਹੁਣ ਫਿਰ ਕੁਛ।
ਪੁੱਛ ਲਓ ਜਵਾ।
18,000 ਦੀ ਦੇ ਕਾਲੇ, ਹੋਰ ਦੇਣੀ ਕਿੰਨੇ ਦੀ ਹੈ?
28,000 ਦੀ ਲੈ 28,000।
ਹੈ 28,000 ਦੀ ਭਲਾ ਮੈਂ ਕੀ ਗੰਗਾ ਨਗਰ ਤੋਂ ਆਏ ਨੇ, 20,000 ਚ ਗੱਡੀ ਜਾਊ।
ਨਹੀਂ ਨਹੀਂ,
ਇਹ ਪੱਠ ਚੰਗੀ ਹੈ, ਪੱਠ ਨੂੰ ਮੈਂ ਮੰਨ ਗਿਆ।
ਚਲੋ ਤਾਂ ਹਨਾ ਕੋਈ ਐ ਥੋੜ੍ਹਾ ਯਾਰ
ਸਿੰਗੀ ਸੁੰਗੀ ਦੀ ਓਕੇ ਹੈ, ਨਵੀਂ ਕੰਨਾਂ ਕੁੰਨਾਂ ਦੀ ਰਿਪੋਰਟ ਹੈ ਵਧੀਆ।
ਕੀ ਵਿਕੀ ਆ ਵੀਰੇ, ਤੈਨੂੰ ਪਤਾ ਹੀ ਆ ਮਾਲ ਵਾਲੇ ਪਸ਼ੂ।
ਹੈ
ਕੋਈ ਗੱਲ
ਕੀ ਗੱਲ ਹੋ ਗਈ? ਖੜ ਜੋ ਯਾਰ, ਐ ਕਿਉਂ ਭਾਈ ਦਿਓ? ਸੂਈ ਬੱਕਰੀ, ਇਹਦੇ ਚ ਕੋਈ ਘਾਟ ਤਾਂ ਹੈ? ਖੜੋ 2 ਮਿੰਟ। ਹਾਂ ਬਈ, ਕਿੰਨੇ ਦੀ ਦੇਣੀ ਆ?
ਨੀ। ਅੱਛਾ ਤੂੰ
ਮੈਂ ਨਿਮੇੜੇ ਦਿੰਦਾ, ਮੈਂ ਤਾਂ ਦੇਈ ਨਾ ਦੇਈ, ਮਰਜ਼ੀ ਤੁਹਾਡੀ, ਲਿਓ ਨਾ ਲਿਓ। ਆ ਲੈ ਫੜ ਸਾਈ, ਪੂਰੀ 20,000 ਦੀ ਹੋ ਗਈ।
ਨਹੀਂ ਨਹੀਂ ਨਹੀਂ, ਮਾਰ ਮਾਰ ਪੈਂਦੀ ਆ।
ਹੁਣ ਤੇਰੀ ਮਰਜ਼ੀ ਹੈ, ਦੇ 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 ਦੇ।
ਜੇ ਮਾਰਨਾ ਪੈਂਦੀ ਤੇ ਕਦੇ ਕਹਿੰਦਾ ਤੈਨੂੰ ਪਤਾ ਕਦੇ ਅੜਿਆ?
ਓਏ ਦੇ ਦੇ 100 ਦਾ, ਤੇਰੀ ਬੋਣੀ ਹੋ ਜੂ।
ਕਦੇ ਅੜਿਆ ਮੈਂ?
ਓਏ ਆ ਜਾਓ ਬਾਈ,
ਮੇਰੀ ਗੱਲ ਸੁਣ, ਮੈਂ ਅੜਿਆ ਕਦੇ? ਕਾਹਨੂੰ ਫਿਰ ਪਤਾ ਕੀ
ਖੜ ਜਾ ਫਿਰ, ਤੂੰ ਆ ਤਾਂ ਜਾ, ਇਹਨਾਂ ਬੱਚੇ ਨੂੰ ਦੇ ਦੇਣੇ ਬਾਬੇ। ਬਾਬਾ ਆ ਪੱਠ ਦੇਖ ਤੇਰੇ ਵਾਸਤੇ, ਬੱਚਾ ਥੱਲੇ ਆਤੀ।
ਚੱਲੂ ਤੇਰੇ।
ਗਿਆ ਬੰਦਾ ਸਾਡਾ।
ਉਹ ਬਾਈ ਬੰਦਾ ਕਿੱਧਰ ਗਿਆ?
ਕਿੰਨਾ ਕਹਿ ਰਿਹਾ?
ਉਹ ਠਰਕੀ, ਉਹ ਠਰਕੀ ਕਿੱਧਰ ਗਿਆ?
ਤੈਨੂੰ ਫੜਾ ਕੇ ਗਿਆ ਤੂੰ ਨਿਕਲ ਗਿਆ।
ਪਤਾ ਨਹੀਂ ਕਿੱਧਰ ਭੱਜ ਗਿਆ।
ਹਾਂ, ਕਿੰਨਾ ਮੇਰਾ ਫੋਨ ਕਰੋ ਫਿਰ।
ਉਹ ਖੜ ਜਾਓ ਵੀਰੇ, ਜਾਓ ਨਾ ਕਿਤੇ, ਚੱਲਦੇ ਆਂ ਆਪਾਂ, ਇਹਨੂੰ ਵੀ ਦਵਾਈਏ। ਤਿੰਨ ਤਾਂ ਤਿੰਨ ਦਵਾਤੀਆਂ, ਤਿੰਨ ਹੋ ਗਈਆਂ ਆਪਣੀਆਂ, ਦੋ ਹੋ ਗਈਆਂ।
ਸਵੇਰੇ ਸਵੇਰੇ ਬਾਈ ਕੋਈ ਆਇਆ ਅੱਖ ਨੂੰ ਲੱਗਾ
ਬਾਕੀ ਖੁਰਾਕ ਪਾਵੇਂਗਾ ਭਾਈ, ਜਿੰਨਾ ਮਰਜ਼ੀ ਦੁੱਧ ਲੈ ਲਈ।
ਨਾ ਉਹ ਤਾਂ ਜੋ ਉੱਪਰ ਖਾਈ ਪਈ ਹੁੰਦੀ ਇੱਕ ਲਾਇਆ ਹੁੰਦਾ ਜਾਨਵਰਾਂ
ਚੜਚਾ ਤਾਂ ਫਿਰ ਤੈਨੂੰ ਪਤਾ ਹੈ। ਉਹ ਆ ਗਿਆ ਦਰਾੜੀ। ਓਏ ਆ ਬੱਕਰੀ ਆ ਬਾਈ, ਇਧਰ ਆ ਕੇ ਦੇਖ।
ਆ ਗਿਆ ਗਿਆ।
ਆ ਬੱਕਰੀ ਹੈ, ਬੱਚਾ ਥੱਲੇ ਕਾਲਾ ਹੈ, ਕਾਲਾ।
ਦਿਖਾ
ਇਹ ਅੱਡ ਨੇ, ਦੋ ਬਾਲਟੀਆਂ ਨੇ ਬੰਨ੍ਹਣ ਵਾਲਾ। ਉਹ ਪਹਿਲੇ ਨੂੰ ਬੱਚਾ ਦਿਖਾਇਆ ਤਾਂ ਅੱਡ। ਤੜਕੇ ਤੜਕੇ ਦਾ ਦੁੱਧ ਆ ਯਾਰ, ਥਣਾ ਥਣਾ ਦੀ ਵਧੀਆ ਬੱਕਰੀ ਹੈ।
ਦੰਗ ਮਾਰ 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 ਕੇ ਦੇਖ ਲੈ।
ਮਾਰਨੀਆਂ ਧਾਰਾਂ ਤਾਂ ਕਈ ਵਾਰੀ ਦੂਏ ਚੋਂ ਹੀ ਮਾਰ ਲੈ।
ਹੋਰ ਮਾਰ ਲੈ। ਦੂਜੇ ਮਾਰ ਲੈ।
ਉਹ ਦੇਖ ਲੈ ਬਈ ਬੱਚਾ।
ਉਹ ਤੀ ਬਾਈ, ਉਹ ਪੱਠ ਨਿਗਾਹ ਮਾਰ।
ਉਹ ਕਾਲਾ ਬੱਟ ਵਾ। ਹਲੋ, ਉਹ ਦੇਖ ਲੈ ਬੱਟ।
एक ही।
ਹਾਂ ਇੱਕੋ ਹੀ ਹੈ।
अच्छा। बराबर बांधी रखी पर बंद।
ਕੋਈ ਨਹੀਂ, ਪੈ ਜੂਗਾ ਤਾਂ ਪਾ ਦੇਣਗੇ। ਤੂੰ ਦੱਸ ਫਿਰ ਪਾਸ ਹੈ। 20,000 ਲਾਇਆ ਬਾਈ ਉਹ ਬਾਈਆਂ ਕਰਕੇ, ਉਹ ਲਾਂਗੇ ਗਾਹਾਂ। ਹੁਣ ਤੂੰ ਦੱਸ।
ਤਕੜੀ ਵੀ ਲੈ ਲਈਏ, ਕੋਈ ਮਾੜੀ ਲੈ ਲੈ, ਤਕੜੀ ਵੀ ਲੈ ਲਾਂਗੇ ਆਪਾਂ।
ਐ ਫਿਰ ਤਾਂ ਬਾਜ਼ਾਰ ਤੇ ਇੱਥੋਂ ਲੁੱਟੇ ਹੀ ਨਹੀਂ
ਮਾੜੇ।
ਦੇਖ ਲੈ ਮੈਂ ਤਾਂ ਫਿਰ ਦੇਖ ਲੈ ਸਾਰੇ।
ਜਾਣਾ, ਕੋਈ ਮਾੜੀ ਕੋਈ ਚੰਗੀ। ਕੱਦ ਪੂਰਾ ਬੱਕਰੀ ਦਾ,
ਦੇਖ
ਕੱਦ ਪੂਰਾ ਪੱਠ ਦਾ।
ਦੇਖ ਲੈ ਫਿਰ ਮੈਂ ਤੇ ਕਿਉਂ।
ਠੀਕ ਆ।
ਬਾਕੀ ਕੋਈ ਗੱਲ ਨਹੀਂ, ਨਹੀਂ ਫਿੱਟੇ ਜੋੜਾ ਬੱਚਿਆਂ ਵਾਲੀ ਹੋਰ ਵੀ ਆ, ਸੂਣੇ ਵਾਲੀ ਖੜੀ ਆ, ਕੋਈ ਗੱਲ ਨਹੀਂ।
ਕਿੰਨੇ 20 ਮੰਗਦਾ ਹੈਗੇ ਆ ਰਾਜੂ?
ਹਾਂ।
20 ਮੰਗਦਾ ਹੈ।
ਹਾਂ, ਇਹਦੀ ਕੀ
ਨਹੀਂ ਬਾਈ, ਮੰਗਿਆ ਇਹਨੇ ਉਹ ਤੀ 32, 28 ਤੇ ਆ ਗਿਆ।
32,000 ਦੀ, 28 ਦੀ ਕਹਿੰਦਾ ਸੀ।
ਅਸੀਂ ਨੇ ਲਾਇਆ ਹੌਲੀ ਹੌਲੀ 20। ਸੌਦਾ ਨਹੀਂ ਬਣਿਆ,
20 ਦਾ ਸੌਦਾ ਬਣਿਆ ਨਹੀਂਗਾ।
ਨਾ ਬਣਿਆ ਨਹੀਂ। ਤੇਰੇ ਫਿੱਟ ਹੈ
ਠੀਕ ਹੈ।
ਬੱਕਰੀ ਫੜ ਬਸ, ਮੈਂ ਸਾਈ ਕਰਦਾ ਨਾ ਅਗਲੇ ਨੂੰ ਜੇ ਤੇਰੇ ਫਿੱਟ ਹੈ। ਬਹੁਤੀਆਂ ਗੱਲਾਂ ਕਿਉਂ ਕਰੀਏ ਆਪਾਂ? ਉਰੇ ਆਓ ਮੁੰਡਿਆ।
ਹਾਂਜੀ।
ਮੈਂ ਤਾਂ ਇੱਕ 'ਚ ਹੀ ਨਿਬੇੜੂੰਗਾ, ਚਾਹੇ 100 ਵਾਰੀ ਪਕਾਈ ਕਰਾ ਲੈ, ਚਾਹੇ ਕਿਰਾਂ ਕਰਾ ਲੈ, ਨਾ ਕਰਾ ਲੈ, ਤੇਰੇ ਚੱਲੂ ਲੈ ਲਈ, ਨਹੀਂ ਚੱਲੂ ਨਾ ਲਈ।
ਹੂੰ। ਠੀਕ ਹੈ, ਠੀਕ ਹੈ। ਨਾ ਠੀਕ, ਕੋਈ ਗੱਲ
ਮੈਨੂੰ ਜਵਾਬ ਦੇ ਦੀ। ਮਾਰ ਕੇ ਖੀਰ ਤੈਨੂੰ ਵੀ ਨਹੀਂ ਖਵਾਉਣੀ। ਹਾਂ, ਆਪਣੇ ਤਾਂ ਕੋਰੀਆਂ ਗੱਲਾਂ ਨੇ, ਕਿਉਂ ਇਹਦੀ ਵੀ ਖਰੀਦੀ ਹੋਈ ਆ ਵਿਚਾਰੇ ਦੀ।
ਹਾਂ ਹਾਂ ਜੀ।
ਉਹ ਦੰਦ ਤਾਂ ਜਵਾਨ ਹੈ
ਜਵਾਨ।
ਬਾਪੂ ਮੇਰਿਆ,
ਨਹੀਂ ਤੈਨੂੰ ਤਾਂ
ਜਵਾਨ।
ਖਰਚਾ ਲੈ ਦੇਖ ਲੈ
ਲੱਗੀ ਹੋਈ ਵਾਲਾ ਕੰਮ।
ਜਵਾਨ ਬਾਪੂ।
ਨਾ ਮੈਂ ਦੰਦ ਕੋਈ ਘਾਸਾ ਵੀ ਨਹੀਂ ਮਾਰਿਆ।
ਹੈਂ, ਲੈ ਦੇਖ ਲੋ, ਐ ਸਾਰੀ ਦੁਨੀਆ ਨੂੰ ਦਿਖਾ ਲੈ।
ਹੁਣ ਤੂੰ 21,000 ਦੀ ਦਿੰਨਾ ਭਾਈ।
ਬੱਕਰੀ 26,000 ਦੀ ਲੈ ਜਾ, ਹੋਰ ਦੱਸ।
ਕੋਈ 26 ਦੀ ਹੁੰਦੀ ਉਰਾ ਹੋ ਗਈ ਬੇਇੱਜ਼ਤੀ, ਬੋਣੀ ਕਰ ਲੈ ਤੜਕੇ ਦਾ।
ਹਾਂ ਹਾਂ, ਬੋੜੀ।
ਇੱਥੇ ਲੜਾਈਆਂ ਕਰੀ ਜਾਂਦੇ ਲੋਕਾਂ ਨਾਲ।
ਨਾ ਨਾ, ਲੜਾਈ ਨਹੀਂ ਕਰਦੇ ਹੈਗੇ।
22,000 ਦੀ ਵੇਚਤੀ, ਬਸ ਕਰ।
ਮੇਰੀ ਗੱਲ ਸੁਣ ਰਾਜੂ, ਉਹ ਮੇਰੀ ਗੱਲ ਸੁਣ।
ਨਾ ਮੈਂ ਕਿਹਾ ਕੁਛ ਨਹੀਂ, ਬਸ ਚੁੱਪ ਕਰ, ਇਹਨੂੰ ਪੈਸੇ ਦੇ ਬਾਬਾ। ਹਾਂ, ਤੜਕੇ ਦਾ ਇੱਥੇ ਬੰਨਿਆ ਬੈਠਾ ਹੈ, ਪਤਾ ਨਹੀਂ ਕਿਹੜੇ ਦਾ ਮੂੰਹ ਦੇਖ ਕੇ ਆਇਆ। ਕੋਈ ਇੱਕ ਅੱਧਾ ਸੌਦਾ ਤਾਂ ਵੇਚ, ਬੋਣੀ ਦਾ ਕਰ। ਟੋਟੇ ਨਫੇ ਤਾਂ ਵਪਾਰੀਆਂ ਨੂੰ ਰਹਿੰਦੇ ਹੀ ਨੇ। ਆ ਮੈਨੂੰ ਦੇ ਦੇ ਆਹ ਨੋਟ 200 ਦਾ, ਇਹਨੂੰ ਕਰਾਇਆ ਹੈ ਕੁਛ, ਤੈਨੂੰ ਨਾ ਹੋ ਜੇ ਕੁਛ।
ਹੋਰ ਪਾ ਲਓ, ਜੋੜਾ ਜੋੜਾ ਬੱਚਾ ਹੈ ਰਾਜੂ ਸਾਡੇ, ਜੇ ਹੋਰ ਪਾਉਣੀ ਇੱਕ ਤੇ ਇੱਕ ਉਹ ਜੋੜਾ ਉਹਦੇ ਥੱਲੇ ਆ।
ਉਹ ਇਹਨਾਂ ਨੂੰ ਪੁੱਛ ਕਿਉਂ ਇਹ ਕਰਾ ਕੇ ਲਿਆਈਂਦਾ ਤਾਂ ਕੀਲੇ ਜਾਊ, ਤੇਰੇ ਵਰਗਾ ਨਹੀਂ ਕੀਲੇ ਨਹੀਂ ਜਾਂਦਾ ਹੈ।
ਲੰਬੀਆਂ ਲੈਂਦੀ।
ਲੰਬਾ ਉੱਚੇ ਨੇ।
ਲੈ ਭਾਈ ਕਰ ਬੋਣੀ। 2 3 4 5 6 7 8 9 10 11 12 13 14 15 16 17 18 19 20 21 22। ਆ ਚੱਕੋ ਸਰਦਾਰ ਜੀ ਸਾਨੂੰ ਐ ਕਰੀ ਬਾਈ, ਚਾਹੇ ਛੋੜ ਕਰ ਦੇ, ਚਾਹੇ ਇਹਨੂੰ 100 ਰੁਪਏ ਲਿਖਾਈ ਕਰਾ ਦੀ। 9 10 ਦੋ ਜੀ ਪਰਚੀ ਕਰਾ ਕੇ ਲਿਆ ਤੂੰ। ਨਹੀਂ ਨਾਲ ਵਗ ਜਾ, ਇੱਥੇ ਪਰਚੀ ਕਰਾ ਕੇ ਲਿਆ ਤੂੰ।